ਤਾਂ ਸੱਦਣ ਦੇ ਵੀ ਤੁਸੀਂ ਆ ਕੋਈ ਨਹੀਂ ਤੇ।
ਨਹੀਂ, ਉਹ ਨਹੀਂ ਘਰ ਜਾ ਕੇ।
ਘਰ ਜਾ ਕੇ ਤੇ ਉਹ ਬਾਅਦ ਦੀ ਗੱਲ ਆ, ਇੱਥੇ ਕਰ। ਤਾਂ ਸੱਦਣ ਦੇ ਵੀ ਤੁਸੀਂ ਆ ਕੋਈ ਨਹੀਂ ਤੇ।
ਨਹੀਂ, ਉਹ ਨਹੀਂ ਘਰ ਜਾ ਕੇ।
ਘਰ ਜਾ ਕੇ ਤੇ ਉਹ ਬਾਅਦ ਦੀ ਗੱਲ ਆ, ਇੱਥੇ ਕਰ।
ਇੱਦਾਂ ਕਰ ਲਓ।
ਹੂੰ।
ਹੋ ਗਿਆ।
ਚੱਲਦਾ ਹੈ। ਇਹਦਾ ਮਹਿਕਮਾ ਵੱਡਾ ਵਾ।
ਹੈਂ?
ਇਹਦਾ ਵੱਡਾ ਚੈਨਲ ਆ ਪੀਟੀਸੀ।
ਨਹੀਂ, ਕਰ ਨਹੀਂ ਰਿਹਾ। ਹਜੇ ਤੱਕ ਮਸਲਾ ਹੱਲ ਹੋਇਆ ਨਹੀਂ।
ਹੋਰ
ਸ਼ਰਾਬ ਕਰ ਲਿਆ।
ਉਹ ਵਾਈਟ ਰੋਟੀ ਕਰਦਾ ਵਾ।
ਪਤਾ ਕਿੱਥੇ ਦਰਜ ਹੋਇਆ? ਬਟਾਲੇ ਕਿੱਥੇ?
ਐਨਆਰਆਈ ਥਾਣਾ।
ਕਿੱਥੇ ਦਾ ਏਜੰਟ ਆ?
ਮਸਾਨੀਆਂ ਪਿੰਡ ਨਹੀਂ।
ਮਸਾਨ।
ਕਸੂਰ ਹੀ ਇਹਨਾਂ ਦਾ ਆਪਣਾ ਆ ਭੈਣ ਚੋਦ।
ਆਹ ਗੱਲ।
ਸਮਝ ਗਏ ਨੀ? ਜਦੋਂ ਅਸੀਂ ਜਾ ਰਹੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਕਿੱਥੇ ਜਾ ਰਹੇ ਹਾਂ, ਕਿੰਨਾ ਖਰਚਾ, ਕੀ ਕੰਟਰੀ ਲਈ।
ਉੱਥੇ ਜਾ ਕੇ ਕੰਮ ਕੀ ਹੋਣਾ ਕੀ।
ਸਾਰੀ ਇਨਫੋਰਮੇਸ਼ਨ ਲੈਣੀ ਚਾਹੀਦੀ ਹੈ ਪਹਿਲੇ ਪਹਿਲੇ ਸਾਰੇ ਚੀਜ਼ ਪਹਿਲੇ, ਪਰ
ਹਾਂ।
ਯਾਰ ਉਦੋਂ।
ਉਹਨੇ ਧੋਖੇ 'ਚ ਰੱਖਿਆ ਨਾ ਇਹਨੂੰ।
ਨਹੀਂ ਭਾਈ, ਅਸੀਂ ਪੈਸੇ ਪੈਸੇ ਅਸੀਂ ਖਰਚਣੇ ਆ, ਠੀਕ ਆ, ਸਾਨੂੰ ਉਹ ਚੀਜ਼ ਬਾਰੇ ਇਨਫੋਰਮੇਸ਼ਨ ਹੋਣੀ ਚਾਹੀਦੀ ਜੇ ਅਸੀਂ ਜਾ ਰਹੇ।
ਉਹਨੇ ਕਿਹਾ ਪੰਜਾਹ ਹਜ਼ਾਰ ਤਨਖਾਹ ਮਿਲੇਗੀ, ਜਾਂਦੇ ਕੰਮ ਮਿਲੇ। ਹੋਣੀ ਤੇ ਚਾਹੀਦੀ। ਉਹਨੇ ਕਿਹਾ।
ਇੱਦਾਂ ਕਰ ਲਓ।
ਹੂੰ।
ਹੋ ਗਿਆ।
ਚੱਲਦਾ ਹੈ। ਇਹਦਾ ਮਹਿਕਮਾ ਵੱਡਾ ਵਾ।
ਹੈਂ?
ਇਹਦਾ ਵੱਡਾ ਚੈਨਲ ਆ ਪੀਟੀਸੀ।
ਨਹੀਂ, ਕਰ ਨਹੀਂ ਰਿਹਾ। ਹਜੇ ਤੱਕ ਮਸਲਾ ਹੱਲ ਹੋਇਆ ਨਹੀਂ।
ਹੋਰ
ਸ਼ਰਾਬ ਕਰ ਲਿਆ।
ਉਹ ਵਾਈਟ ਰੋਟੀ ਕਰਦਾ ਵਾ।
ਪਤਾ ਕਿੱਥੇ ਦਰਜ ਹੋਇਆ? ਬਟਾਲੇ ਕਿੱਥੇ?
ਐਨਆਰਆਈ ਥਾਣਾ।
ਕਿੱਥੇ ਦਾ ਏਜੰਟ ਆ?
ਮਸਾਨੀਆਂ ਪਿੰਡ ਨਹੀਂ।
ਮਸਾਨ।
ਕਸੂਰ ਹੀ ਇਹਨਾਂ ਦਾ ਆਪਣਾ ਆ ਭੈਣ ਚੋਦ।
ਆਹ ਗੱਲ।
ਸਮਝ ਗਏ ਨੀ? ਜਦੋਂ ਅਸੀਂ ਜਾ ਰਹੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਕਿੱਥੇ ਜਾ ਰਹੇ ਹਾਂ, ਕਿੰਨਾ ਖਰਚਾ, ਕੀ ਕੰਟਰੀ ਲਈ।
ਉੱਥੇ ਜਾ ਕੇ ਕੰਮ ਕੀ ਹੋਣਾ ਕੀ।
ਸਾਰੀ ਇਨਫੋਰਮੇਸ਼ਨ ਲੈਣੀ ਚਾਹੀਦੀ ਹੈ ਪਹਿਲੇ ਪਹਿਲੇ ਸਾਰੇ ਚੀਜ਼ ਪਹਿਲੇ, ਪਰ
ਹਾਂ।
ਯਾਰ ਉਦੋਂ।
ਉਹਨੇ ਧੋਖੇ 'ਚ ਰੱਖਿਆ ਨਾ ਇਹਨੂੰ।
ਨਹੀਂ ਭਾਈ, ਅਸੀਂ ਪੈਸੇ ਪੈਸੇ ਅਸੀਂ ਖਰਚਣੇ ਆ, ਠੀਕ ਆ, ਸਾਨੂੰ ਉਹ ਚੀਜ਼ ਬਾਰੇ ਇਨਫੋਰਮੇਸ਼ਨ ਹੋਣੀ ਚਾਹੀਦੀ ਜੇ ਅਸੀਂ ਜਾ ਰਹੇ।
ਉਹਨੇ ਕਿਹਾ ਪੰਜਾਹ ਹਜ਼ਾਰ ਤਨਖਾਹ ਮਿਲੇਗੀ, ਜਾਂਦੇ ਕੰਮ ਮਿਲੇ। ਹੋਣੀ ਤੇ ਚਾਹੀਦੀ। ਉਹਨੇ ਕਿਹਾ।
ਅਰੁਣ ਮਸੀਹ ਹੈ, ਪਿੰਡ ਲੁਕਮਾਨੀ, ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਹਾਂ। ਸਰ, ਟਰੈਵਲ ਏਜੰਟ ਹੈ ਸੁਨੀਲ ਮਸੀਹ, ਜਿਹਦਾ ਕਿ ਦਫ਼ਤਰ ਆ ਬਟਾਲੇ, ਪੈਂਤੀ ਨੰਬਰ ਦੁਕਾਨ ਉਹਦੀ ਸਰ, ਧਰਮ ਸਿੰਘ ਮਾਰਕੀਟ। ਸਰ, ਉਹਨੇ ਮੇਰੇ ਨਾਲ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਠੱਗੀ ਕੀਤੀ ਸੀ। ਉਹਨੇ ਮੈਨੂੰ ਕਿਹਾ ਕਿ ਤੈਨੂੰ ਅਰਮੀਨੀਆ ਕੰਟਰੀ ਭੇਜਾਂਗੇ, ਜਿੱਥੇ ਕਿ ਤੇਰੀ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਸੈਲਰੀ ਲੱਗੇਗੀ। ਅਤੇ ਸਰ, ਜਦੋਂ ਮੈਂ ਉੱਥੇ ਗਿਆ ਅਤੇ ਉੱਥੇ ਮੈਂ ਗਿਆ ਅਤੇ ਇਹਦਾ ਪਾਰਟਨਰ ਗੈਰੀ ਮਣੀ ਸਰ, ਉਹਨਾਂ ਮੈਨੂੰ ਏਅਰਪੋਰਟ 'ਤੇ ਖੜ੍ਹਿਆ ਅਤੇ ਉੱਥੇ ਆ ਕੇ ਮੈਨੂੰ ਇੱਕ ਹੋਟਲ 'ਚ ਰੱਖਤਾ ਰੱਖਿਆ ਉਹਨਾਂ। ਕਹਿੰਦੇ ਵੀ ਇੱਥੇ ਰਹਿ ਦੋ ਤਿੰਨ ਦਿਨ, ਤੇਰਾ ਦੇਖਦੇ ਹਾਂ। ਅਤੇ ਸਰ, ਜਦੋਂ ਦੋ ਤਿੰਨ ਦਿਨ ਹੋਏ ਅਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ, ਮੇਰਾ ਕੁਝ ਕਰੋ, ਮੇਰਾ ਵਰਕ ਪਰਮਿਟ ਲਵਾ ਦਿਓ ਜਾਂ ਕੰਮ ਦਿਓ ਮੈਨੂੰ।
ਸਰ ਉਹ ਮੈਨੂੰ ਕਿ ਰੋਜ਼ ਹੀ ਲਾਰੇ ਲੱਪੇ ਲਾਉਂਦੇ ਰਹੇ, ਤੈਨੂੰ ਦਵਾਉਂਦੇ ਹਾਂ, ਅੱਜ ਦਵਾਉਂਦੇ, ਕੱਲ੍ਹ ਦਵਾਉਂਦੇ ਹਾਂ। ਸਰ ਹੱਦ ਤੱਕ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਭਾਜੀ ਦੱਸੋ ਮੈਨੂੰ ਗੱਲ ਕੀ ਆ। ਅਤੇ ਸਰ ਜਦੋਂ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਇੱਥੇ ਕੋਈ ਕੰਮ ਕੁੰਮ ਨਹੀਂ ਹੈਗਾ, ਜੇ ਤੈਨੂੰ ਕੰਮ ਮਿਲਦਾ ਤਾਂ ਕਰ ਲਾ, ਵਰਕ ਪਰਮਿਟ ਤੇਰਾ ਕੋਈ ਕੋਈ ਨਹੀਂ ਲੱਗਣਾ ਇੱਥੇ ਹੈਗਾ। ਸਰ ਉਹਨਾਂ ਨੇ ਬਥੇਰੀ ਰਿਕੁਐਸਟ ਕੀਤੀ ਅਤੇ ਉਹਨਾਂ ਮੈਨੂੰ ਹਰਾਸਮੈਂਟ ਸ਼ੁਰੂ ਕਰਨੀ ਕਰ ਦਿੱਤੀ। ਸਰ ਮੈਂ ਤੁਹਾਨੂੰ ਦੱਸਦਾ ਵੀ ਉਹ ਜਿਹੜੇ ਨੇ ਬਾਊਂਸਰ ਰੱਖੇ ਉੱਥੇ, ਬਾਊਂਸਰਾਂ ਸਮੇਤ ਸਰ ਉਹਨਾਂ ਮੈਨੂੰ ਨਾ ਟੌਰਚਰ ਕਰਨਾ ਡੇਲੀ। ਸਰ ਆਹ ਤੁਹਾਨੂੰ ਮੈਂ ਦੱਸਦਾ ਜੀ, ਆਹ ਵੇਖੋ ਸਰ, ਇਹ ਇਹ ਏਜੰਟ ਆ, ਨਾਲ ਬਾਊਂਸਰ ਰੱਖੇ ਨੇ ਦੋ।
ਕਿੱਦਾਂ ਟਾਰਚਰ ਕਰਦੇ ਰਹੇ ਤੁਹਾਨੂੰ?
ਸਰ ਮਾਰ ਕੁਟਾਈ ਕਰਨੀ, ਧੱਕੇ ਮਾਰਨੇ, ਠੁੱਡ ਮਾਰਨੇ, ਗਾਲਾਂ ਕੱਢਣੀਆਂ। ਸਰ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕਰਨੀ ਉਹਨਾਂ ਡੇਲੀ ਕਰਨੀ। ਅਤੇ ਫਿਰ ਉਹਨਾਂ ਸਰ ਮੇਰੇ ਕੋਲ ਪੈਸੇ ਵੀ ਖੋਹੇ, ਵੀਹ ਹਜ਼ਾਰ ਰੁਪਈਆ ਮੇਰੇ ਕੋਲ ਡਾਲਰ ਸੀ, ਕਹਿੰਦੇ ਵੀ ਢਾਈ ਸੌ ਰੁਪਈਆ ਢਾਈ ਸੌ ਡਾਲਰ ਕਹਿੰਦੇ ਵੀ ਇੰਡੀਆ ਤੋਂ ਲੈ ਕੇ ਆਉਣਾ। ਸਰ ਉਹ ਵੀ ਖੋਹ ਲਿਆ ਮੇਰੇ ਕੋਲ, ਮੇਰਾ ਪਾਸਪੋਰਟ ਵੀ ਖੋਹ ਲਿਆ, ਕਹਿੰਦੇ ਤੇਰਾ ਵਰਕ ਪਰਮਿਟ ਲੱਗਣਾ। ਕੋਈ ਸਰ ਮੇਰਾ ਵਰਕ ਪਰਮਿਟ ਵਰਕ ਪਰਮਿਟ ਨਹੀਂ ਲਵਾਇਆ। ਸਰ ਮੈਂ ਡੇਲੀ ਉਹਨਾਂ ਨੂੰ ਕਹਿਣਾ ਮੇਰਾ ਕੁਝ ਨਾ ਕੁਝ ਕਰੋ।
ਕਿੰਨੀ ਦੇਰ ਉੱਥੇ ਰਿਹਾ?
ਸਰ ਮੈਂ ਪੰਦਰਾਂ ਕੁ ਦਿਨ ਰਿਹਾ ਉੱਥੇ। ਪੰਦਰਾਂ ਦਿਨ ਸਰ ਉਹਨਾਂ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ। ਅਤੇ ਫਿਰ ਸਰ ਉਹ ਮੈਨੂੰ ਕਹਿੰਦੇ ਜੇ ਤੂੰ ਇੰਡੀਆ ਜਾਣਾ ਚਾਹੁੰਦਾ ਚੱਲ ਜਾ, ਅਤੇ ਕਹਿੰਦੇ ਵੀ ਜੇ ਤੂੰ ਇੰਡੀਆ ਜਾਣਾ ਆ ਤਾਂ ਇੱਥੇ ਲਿਖ ਕੇ ਜਾ ਵੀ ਮੈਂ ਏਜੰਟ ਦੀ ਕੋਈ ਜ਼ਿੰਮੇਵਾਰੀ ਨਹੀਂ, ਮੈਂ ਆਪਣੀ ਜ਼ਿੰਮੇਵਾਰੀ 'ਤੇ ਚੱਲਾਂ। ਸਰ ਫਿਰ ਮੈਂ ਫਸੀ ਨੂੰ ਉੱਥੇ ਲਿਖ ਲਿਖ ਕੇ ਆਉਣਾ ਪਿਆ ਮੈਨੂੰ, ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਉਹਨਾਂ ਮੈਨੂੰ।
ਪੈਸੇ ਉਹਨਾਂ ਨੇ ਦਿੱਤੇ ਵਾਪਸ ਭੇਜਣ ਦੇ?
ਨਹੀਂ ਸਰ, ਮੈਂ ਕੋਲੋਂ ਕਰਾਈ, ਪੰਤਾਲੀ ਹਜ਼ਾਰ ਰੁਪਏ ਦੀ ਟਿਕਟ ਕਰਵਾਈ ਕਰਵਾਈ ਕੋਲੋਂ।
ਨਾਲੇ ਕਹਿੰਦਾ ਪੈਸੇ ਉਹਨਾਂ ਨੇ ਖੋਹ ਲਏ ਸੀ, ਪੈਸੇ ਕਿੱਥੇ?
ਹਾਂਜੀ ਹਾਂਜੀ ਸਰ, ਉਹਨਾਂ ਪੈਸੇ ਵੀਹ ਹਜ਼ਾਰ ਰੁਪਏ ਜਿਹੜੇ ਮੈਥੋਂ ਖੜੇ ਇੰਡੀਆ ਜਦੋਂ ਮੈਂ ਗਿਆ ਹਾਂ, ਉਹ ਖੋਲ੍ਹੇ ਸੀ ਮੇਰਾ ਨਾ ਪੈਸੇ ਅਤੇ ਪਾਸਪੋਰਟ ਪਾਸਪੋਰਟ ਹਾਂਜੀ।
ਤੇ ਟਿਕਟ ਦੇ ਪੈਸੇ? ਟਿਕਟ ਦੇ ਪੈਸੇ ਕਿੱਦਾਂ ਆਏ ਫਿਰ?
ਟਿਕਟ ਦੇ ਪੈਸੇ ਸਰ ਉਹ ਮੈਂ ਘਰੋਂ ਕਰਵਾਈ ਟਿਕਟ, ਘਰੋਂ ਕਰਵਾ ਕੇ ਫਿਰ ਮੈਂ ਇੰਡੀਆ ਵਾਪਸ ਆਇਆ। ਅਤੇ ਸਰ ਜਦੋਂ ਮੈਂ ਵਾਪਸ ਆਇਆ ਤਾਂ ਮੈਂ ਏਜੰਟ ਨੂੰ ਡੇਲੀ ਫੋਨ ਕਰਨਾ ਵੀ ਯਾਰ ਮੇਰਾ ਕੋਈ ਨਾ ਕੋਈ ਹੱਲ ਦੇ, ਪੈਸੇ ਦੇ ਮੇਰੇ, ਜਿੰਨੇ ਤੇਰੇ ਲੱਗੇ ਤੂੰ ਰੱਖ ਲਾ। ਸਾਰੇ ਮੈਂ ਰੋਜ਼ ਹੀ ਲਾਰੇ ਲੱਪੇ ਲਾਉਣੇ, ਅੱਜ ਦੇਣਾ ਕੱਲ੍ਹ ਦਿੰਦਾ, ਅਤੇ ਸਰ ਕੋਈ ਨਹੀਂ। ਫਿਰ ਸਰ ਮੈਂ ਹਾਰ ਥੱਕ ਕੇ ਫਿਰ ਨਾ ਥਾਣਾ ਐਨ ਆਰ I wing ਉੱਥੇ ਸਰ ਕੰਪਲੇਂਟ ਕੀਤੀ ਫਿਰ, ਜਿਹੜਾ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ।
ਮਾਮਲਾ ਦਰਜ ਹੋ ਗਿਆ?
ਜੀ ਜੀ ਹਾਂਜੀ।
ਕਿਹੜੀ ਕਿਹੜੀ ਧਾਰਾ ਲੱਗੀ ਹੈ?
ਧਾਰਾ sir F I R number ਪੱਚੀ, ਆਈ ਪੀ ਸੀ ਚਾਰ ਸੌ ਛੇ, ਚਾਰ ਸੌ ਵੀਹ, ਇਮੀਗ੍ਰੇਸ਼ਨ ਐਕਟ ਚੌਵੀ, ਸਰ ਇਹਦੀ ਧਾਰਾਵਾਂ ਲੱਗੀਆਂ ਜਿਹੜੀਆਂ।
ਕੀ ਮੰਗ ਕਰਦੇ ਹੋ ਹੁਣ?
ਮੰਗ ਸਰ ਇਹੋ ਕਰਨੇ, ਪ੍ਰਸ਼ਾਸਨ ਇਹੋ ਮੰਗ ਕਰਨੇ ਵੀ ਜਿਹੜਾ ਦੋਸ਼ੀ ਨੂੰ ਫੜ ਕੇ ਸਖਤ ਸਖਤ ਸਜ਼ਾ ਦਿੱਤੀ ਜਾਵੇ ਅਤੇ ਮੈਨੂੰ ਇਨਸਾਫ ਦਿਵਾਇਆ ਜਾਵੇ, ਤਾਂ ਕਿ ਹੋਰ ਵੀ ਕਿਸੇ ਨਾਲ ਇਹ ਠੱਗੀ ਨਾ ਵੱਜ ਸਕੇ।
ਜਿਹੜੇ ਨੌਜਵਾਨ ਬਾਹਰ ਦੌੜਨ ਦੀ ਕਰਦੇ ਆ, ਏਜੰਟ ਨੂੰ ਵੈਰੀਫਾਈ ਨਹੀਂ ਕਰਦੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਜੀ ਜੀ ਹਾਂਜੀ ਸਰ, ਮੈਂ ਕਹਿਣਾ ਚਾਹੁੰਦਾ ਵੀ ਇਹ ਮੇਰੇ ਤੋਂ ਸਿੱਖ ਸਿੱਖ ਲੈਣ ਵੀ ਜਿਹੜੇ ਵੀ ਕੰਟਰੀ ਜਾਣਾ ਪਹਿਲਾਂ ਚੰਗੀ ਤਰ੍ਹਾਂ ਵੈਰੀਫਾਈ ਕਰ ਲਓ, ਏਜੰਟ ਦਾ ਪਤਾ ਕਰੋ ਉਹਦਾ ਕੀ ਪਿਛੋਕੜ ਆ, ਕਿੱਦਾਂ ਦਾ ਬੰਦਾ, ਉਹ ਚੰਗੀ ਤਰ੍ਹਾਂ ਵੈਰੀਫਾਈ ਕਰਨਾ ਚਾਹੀਦਾ ਉਹਨਾਂ ਨੂੰ।